ਗਿੱਧਾ ਜੀ ਆਪਣੀ ਬੇਟੀ ਤੋਂ ਸ਼ੁਰੂ ਕੀਤਾ ਸੀਗਾ, ਉਹਨੂੰ ਕਲਚਰ ਸਮਝਾਉਣ ਲਈ, ਦੇਣ ਲਈ, ਕਰਦੇ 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 ਸਾਰੀਆਂ ਹੀ ਮੇਰੀਆਂ ਬੇਟੀਆਂ ਨਾਲ ਜੁੜ ਗਈਆਂ। ਹੁਣ ਗਿੱਧੇ ਨੂੰ ਅਸੀਂ ਪ੍ਰੋਫੈਸ਼ਨਲ ਵੇ ਨਾਲ ਕੰਪੀਟੀਸ਼ਨਸ ਤੇ ਲੈ ਕੇ ਜਾਂਦੇ ਹਾਂ।
ਅੱਜ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ ਮੈਡਮਾਂ। ਬਹੁਤ ਵਾਰੀ ਇਹਨਾਂ ਨੂੰ ਅ, ਵੱਖ-ਵੱਖ ਸੁਸਾਇਟੀਆਂ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ, ਉਹਨਾਂ ਦੇ ਵਿੱਚ ਵੇਖਿਆ ਗਿਆ। ਅ, ਬੜੇ ਕਾਰਜਸ਼ੀਲ ਨੇ ਇਹ। ਅ, ਲੜਕੀਆਂ ਨੂੰ ਮਤਲਬ ਟ੍ਰੇਨ ਕਰਕੇ ਤੇ ਅ, ਗਿੱਧੇ ਦੀਆਂ ਆਈਟਮਾਂ ਜਿਹੜੀਆਂ ਅ, ਵੱਖ-ਵੱਖ ਜਿਹੜੀਆਂ ਮੀਟਿੰਗਾਂ ਹੁੰਦੀਆਂ, ਉਹਨਾਂ ਦੇ ਵਿੱਚ ਇਹ ਹੁਣ ਅਗਵਾਈ ਕਰਕੇ ਕਰਾਉਂਦੇ ਨੇ। ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਜਸਪ੍ਰੀਆ ਜੋਹਲ। ਤੇ
ਤੁਸੀਂ ਬੈਕ ਹੋਮ ਪੰਜਾਬ ਚੋਂ ਕਿਹੜੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਹੋ ਜੀ?
ਜੀ, ਮੇਰਾ ਜਨਮ ਤੇ ਮੇਰੇ ਜਿਹੜਾ ਬ੍ਰੌਟ ਅਪ ਹੈਗਾ ਨੰਗਲ, ਨੰਗਲ ਡੈਮ। ਜਨਮ ਕੀਰਤਪੁਰ ਸਾਹਿਬ ਦਾ ਤੇ ਮੈਂ ਬ੍ਰੌਟ ਅਪ ਨੰਗਲ ਡੈਮ ਦੀ ਹਾਂ।
ਤੁਸੀਂ ਅਹ, ਕਿੰਨਾ ਕੁ ਚਿਰ ਹੋ ਗਿਆ ਇਹ ਕੈਨੇਡਾ 'ਚ ਕੈਲਗਰੀ 'ਚ ਰਹਿੰਦੇ?
ਕੈਲਗਰੀ 'ਚ ਰਹਿੰਦਿਆਂ ਨੂੰ ਜੀ ਵੀਹ ਸਾਲ ਹੋ ਗਏ ਨੇ।
ਠੀਕ ਹੈ ਜੀ। ਤੇ ਤੁਸੀਂ ਜਿਹੜਾ ਆਮ ਅਹ, ਗਿੱਧੇ ਵਾਸਤੇ ਮਤਲਬ ਤੁਸੀਂ ਅਹ, ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਤੁਸੀਂ ਆਮ ਹੀ ਅਹ, ਵੇਖਿਆ ਗਿਆ ਵੀ ਲੜਕੀਆਂ ਨੂੰ ਗਿੱਧੇ ਟ੍ਰੇਨਿੰਗ ਦੇ ਕੇ ਉਹਨਾਂ ਦੀ ਆਈਟਮ ਜਿਹੜੀ ਕਰਾਉ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਗਿੱਧੇ ਬਾਰੇ?
ਹਾਂਜੀ। ਹਾਂਜੀ, ਗਿੱਧਾ ਜੀ ਆਪਣੀ ਬੇਟੀ ਤੋਂ ਸ਼ੁਰੂ ਕੀਤਾ ਸੀਗਾ, ਉਹਨੂੰ ਕਲਚਰ ਸਮਝਾਉਣ ਲਈ, ਦੇਣ ਲਈ, ਕਰਦੇ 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 ਸਾਰੀਆਂ ਹੀ ਮੇਰੀਆਂ ਬੇਟੀਆਂ ਨਾਲ ਜੁੜ ਗਈਆਂ। ਹੁਣ ਗਿੱਧੇ ਨੂੰ ਅਸੀਂ ਪ੍ਰੋਫੈਸ਼ਨਲ ਵੇ ਨਾਲ ਕੰਪੀਟੀਸ਼ਨਸ ਤੇ ਲੈ ਕੇ ਜਾਂਦੇ ਹਾਂ ਤੇ ਜਿਹੜੇ ਬੱਚਿਆਂ ਨੂੰ ਮੈਂ ਟ੍ਰੇਨਡ ਕਰਦੀ ਹਾਂ, ਅਸੀਂ ਜਿੱਦਾਂ ਆਮ ਸੀਨੀਅਰਸ ਦੀਆਂ ਜਿੰਨੀਆਂ ਸਭਾਵਾਂ ਹੁੰਦੀਆਂ, ਮੈਨੂੰ ਉੱਥੋਂ ਕਾਲ ਆਉਂਦੀ ਹੈ ਤਾਂ ਅਸੀਂ ਵੋਲੰਟੀਅਰਲੀ ਬੱਚਿਆਂ ਨੂੰ ਉੱਥੇ ਲੈ ਕੇ ਜਾਂਦੇ ਹਾਂ। ਇਕੱਲੇ ਗਿੱਧੇ ਦੇ ਨਾਲ ਆਪਾਂ ਵਿਰਸਾ ਤਾਂ ਚਲੋ ਬੱਚਿਆਂ ਨੂੰ ਸਮਝਾਉਂਦੇ ਹੀ ਆ, ਸਾਰਾ ਕੁਝ ਹੈਗਾ, ਬਟ ਬੱਚਿਆਂ ਨੂੰ ਹੋਰ ਸਕਿੱਲਸ, ਕਮਿਊਨਿਟੀ ਦੀ ਸੇਵਾ ਕਰਨੀ ਆਉਂਦੀ, ਵੋਲੰਟੀਅਰ ਕਰਨਾ ਆਉਂਦਾ, ਇੱਕ ਦੂਜੇ ਨਾਲ ਟੀਮ 'ਚ ਰਹਿਣਾ ਆਉਂਦਾ, ਬਹੁਤ ਹੋਰ ਸਿੱਖਿਆਵਾਂ ਜਿਹੜੀਆਂ ਇੱਕ ਬੰਦੇ ਨੂੰ ਜ਼- ਜ਼ਿੰਦਗੀ ਜੀਣ ਲਈ, ਹਾਰ ਜਿੱਤ, ਟੀਮ ਦੇ ਨਾਲ ਕੰਮ ਕਰਨਾ, ਸਟੇਜ ਤੇ ਜਾਣਾ, ਕੌਨਫੀਡੈਂਸ ਲੈ ਕੇ ਆਉਣਾ, ਬਹੁਤ ਚੀਜ਼ਾਂ ਹੋਰ ਸਿਖਾਈਆਂ ਜਾਂਦੀਆਂ। ਤੇ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਇਸ ਕਾਬਿਲ ਹੋ ਗਏ ਹਾਂ ਵੀ ਅਸੀਂ ਕਮਿਊਨਿਟੀ ਦੇ ਲਈ, ਵੋਲੰਟੀਅਰਲੀ, ਤੁਹਾਡੇ ਐਂਟਰਟੇਨਮੈਂਟ ਦੇ ਲਈ ਆਪਣੇ ਬੱਚਿਆਂ ਦੀ ਜਿਹੜੀ ਕਲਚਰਲ ਆਈਟਮ ਹੈਗੀ ਤੁਹਾਡੇ ਮੂਹਰੇ ਲਿਆ ਸਕਦੇ ਹਾਂ।
ਮੈਡਮ, ਤੁਹਾਨੂੰ ਸਾਡੇ Shivalik TV Channel ਤੋਂ ਦੇਸ਼ਾਂ ਵਿਦੇਸ਼ਾਂ 'ਚ ਵੇਖਿਆ ਜਾ ਰਿਹਾ।
Thank you.
ਤੁਸੀਂ ਆਪਣੀ ਵੱਲੋਂ ਸਮੁੱਚੇ ਅਵਾਮ ਨੂੰ ਕੀ ਸੁਨੇਹਾ ਦੇਣਾ ਚਾਹੋ?
ਮੈਂ ਤਾਂ ਜੀ thank you ਪਹਿਲਾਂ ਤਾਂ ਦੇਖਣ ਵਾਲਿਆਂ ਲਈ, thank you ਪਹਿਲਾਂ ਤੁਸੀਂ ਇਦਾਂ ਦੇ ਮੌਕੇ ਦੇਣ ਲਈ ਵੀ ਅਸੀਂ ਆਪਣੀ ਆਵਾਜ਼ ਬਾਹਰ ਅ, ਲੈ ਕੇ ਜਾ ਸਕੀਏ। ਤੇ ਮੇਰੀ ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੀ ਜ਼ਿੰਦਗੀ ਹੈਗੀ ਹੈ ਇੱਕੋ ਵਾਰੀ ਆਉਂਦੀ ਹੈ, ਖੁੱਲ੍ਹ ਕੇ ਜੀਓ, ਕਦੀ ਕਿਸੇ ਦਾ ਹੱਕ ਨਾ ਮਾਰੋ, ਕਦੀ ਕੋਈ ਗਲਤ ਕੰਮ ਨਾ ਕਰੋ, ਬਾਕੀ ਕਿਸੇ ਦੀ ਪਰਵਾਹ ਨਾ ਕਰੋ। ਜੋ ਮਨ 'ਚ ਚੀਜ਼ ਆਉਂਦੀ ਹੈ ਜ਼ਰੂਰ ਕਰੋ, ਪਰ ਹਰੇਕ ਚੀਜ਼ ਲਿਮਿਟ 'ਚ ਰਹਿ ਕੇ ਆਪਣੇ ਮਾਪਿਓ ਦੀ ਜਿਹੜੀ ਤੁਹਾਡੀ ਸਿੱਖਿਆ ਹੈਗੀ ਉਹਦੇ 'ਚ ਰਹਿ ਕੇ, ਪਰ ਖੁੱਲ ਕੇ ਜੀਓ, ਡਰੋ ਕਿਸੇ ਤੋਂ ਨਹੀਂ, ਆਪਣੀ ਕਿਰਤ ਕਰੋ ਤੇ ਕੌਨਫੀਡੈਂਟਲੀ ਲਿਵ ਕਰੋ। Thank you.
ਬਹੁਤ ਬਹੁਤ ਮਿਹਰਬਾਨੀ ਮੈਡਮ ਤੁਹਾਡੀ।
Thank you ਜੀ।